ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
ਧੰਨਵਾਦ ਰੋਮਾਣਾ ਸਾਹਿਬ। Swift ਬਾਰਾਂ ਸੌ A M ਦੇ ਸਾਰੇ ਹੀ ਸਰੋਤਿਆਂ ਨੂੰ ਬਹੁਤ ਹੀ ਅਦਬ ਔਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਜੀ।
ਝੋਨੇ ਦਾ ਸਵਾਲ ਵਾਰ-ਵਾਰ ਆ ਰਿਹਾ ਹੈ ਔਰ ਕਈ ਵਾਰੀ ਸਮਾਂ ਰਹਿੰਦਾ ਨਹੀਂ ਹੈ। ਅੱਜ ਸ਼ੁਰੂ ਇੱਥੋਂ ਕਰੀਏ ਆਪਾਂ। ਸਾਂਭਿਆ ਗਿਆ ਝੋਨਾ ਤੇ ਝੋਨੇ ਨਾਲ ਤੇ ਅੱਗਾਂ ਨਾਲ ਜੁੜੀਆਂ ਹੋਈਆਂ ਖਬਰਾਂ ਦਾ ਨਿਚੋੜ ਕੱਢਵਾਂ ਜ਼ਿਕਰ ਕਰੋ ਜੀ ਸ਼ੁਰੂਆਤੀ ਦੌਰ 'ਚ।
ਰੋਮਾਣਾ ਸਾਹਿਬ, ਹਾਲਾਂਕਿ ਇਸ ਵਾਰੀ ਪੰਜਾਬ ਦੇ ਮੁੱਖ ਮੰਤਰੀ bhagwant maan ਸਾਹਿਬ ਨੇ ਪੰਦਰਾਂ ਦਿਨ ਪਹਿਲਾਂ ਝੋਨੇ ਦੀ ਖਰੀਦ ਜਿਹੜੀ ਆ ਸ਼ੁਰੂ ਕਰਾਤੀ ਸੀ। ਮੌਸਮ ਦੇ ਹਾਲਾਤ ਕੁਝ ਅਜਿਹੇ ਬਣ ਰਹੇ ਸੀ, ਆਪਾਂ ਸਾਰੇ ਜਾਣਦੇ ਹਾਂ, ਪਰ ਅੱਜ ਤੱਕ ਤਕਰੀਬਨ ਪੈਂਹਠ ਲੱਖ ਮੀਟ੍ਰਿਕ ਟਨ ਜਿਹੜਾ ਝੋਨਾ ਉਹ ਵਿਕ ਚੁੱਕਿਆ ਮੰਡੀਆਂ ਵਿੱਚ ਆ ਕੇ, ਔਰ ਜਿਹੜਾ ਟਾਰਗੇਟ ਹੁੰਦਾ ਪੰਜਾਬ ਦੇ ਵਿੱਚੋਂ ਉਹ ਇੱਕ ਸੌ ਸੱਤਰ ਲੱਖ ਟਨ ਜਾਂ ਇਸ ਤੋਂ ਵੱਧ ਹੁੰਦਾ, ਔਰ ਇਸ ਤੋਂ ਥੋੜ੍ਹਾ ਬਹੁਤਾ ਉੱਪਰ ਵੀ ਚਲਿਆ ਜਾਂਦਾ, ਪਰ ਇਹ ਟਾਰਗੇਟ ਜ਼ਰੂਰ ਹੁੰਦਾ ਕਿ ਇੱਕ ਸੌ ਸੱਤਰ ਲੱਖ ਮੀਟ੍ਰਿਕ ਟਨ ਜਿਹੜਾ ਝੋਨਾ ਉਹ ਪੰਜਾਬ ਦੇ ਵਿੱਚੋਂ ਖਰੀਦ ਏਜੰਸੀਆਂ ਜਿਹੜੀਆਂ ਨੇ ਉਹ ਖਰੀਦਣਗੀਆਂ। ਪਰ ਇਸ ਵਾਰੀ ਥੋੜ੍ਹਾ ਜਿਹਾ ਲੱਗਦਾ ਕਿ ਟਾਰਗੇਟ ਸ਼ਾਇਦ ਹੋ ਸਕਦਾ ਪੂਰਾ ਨਾ ਹੋਵੇ। ਹਾਲਾਂਕਿ ਮੁੱਖ ਮੰਤਰੀ ਸਾਹਿਬ ਨੇ ਅੱਜ ਵੀ ਮੰਡੀਆਂ ਦਾ ਦੌਰਾ ਕਰਦੇ ਹੋਏ, ਕੱਲ੍ਹ ਜਦੋਂ ਦੌਰਾ ਕਰ ਰਹੇ ਸੀ ਉਸ ਸਮੇਂ ਦੱਸਿਆ ਕਿ ਨਹੀਂ ਭਾਈ, ਅਸੀਂ ਜਿਹੜਾ ਟਾਰਗੇਟ ਆ ਉਹ ਪੂਰਾ ਕਰਨ ਦੇ ਵਿੱਚ ਕਾਮਯਾਬ ਹੋਣਾ ਹੋਵਾਂਗੇ। ਹਾਲਾਂਕਿ ਵੱਡੀ ਪੱਧਰ ਤੇ ਹੜ੍ਹਾਂ ਦੇ ਨਾਲ ਬਰਬਾਦੀ ਵੀ ਹੋਈ ਆ, ਪਰ ਰੋਮਾਣਾ ਸਾਹਿਬ ਇਹ ਗੱਲ ਜਿਹੜੀ ਆ ਪ੍ਰੈਕਟੀਕਲ ਨਹੀਂ ਲੱਗਦੀ। ਇੱਕੋ ਹੀ ਤਰੀਕਾ ਲੱਗਦਾ, ਅਗਰ ਟਾਰਗੇਟ ਪੂਰਾ ਹੋਊਗਾ ਤਾਂ ਪੰਜਾਬ ਤੋਂ ਬਾਹਰਲਾ ਝੋਨਾ ਜਿਹੜਾ ਉਹ ਪੰਜਾਬ ਦੀਆਂ ਮੰਡੀਆਂ 'ਚ ਜਾ ਕੇ ਵਿਕੂਗਾ, ਕਿਉਂਕਿ ਬਤੌਰ ਮੁੱਖ ਮੰਤਰੀ ਸਾਹਿਬ ਵੀ ਪੰਜ ਲੱਖ ਏਕੜ ਦੇ ਕਰੀਬ ਤਾਂ ਜਿਹੜੀ ਫਸਲ ਆ ਉਹ ਬਰਬਾਦ ਹੋ ਗਈ, ਔਰ ਜੇ ਪੰਜ ਲੱਖ ਏਕੜ ਦੇ ਕਰੀਬ ਫਸਲ ਬਰਬਾਦ ਹੋ ਗਈ ਤਾਂ ਪਿਛਲਾ ਟਾਰਗੇਟ ਕਿਵੇਂ ਪੂਰਾ ਕਰਾਂਗੇ? ਔਰ ਇਸ ਤੋਂ ਇਲਾਵਾ ਰੋਮਾਣਾ ਸਾਹਿਬ ਵੱਡੀ ਦਿੱਕਤ ਇਹ ਆ ਕਿ ਜਿੱਥੇ ਝੋਨਾ ਆ ਵੀ ਰਿਹਾ ਉੱਥੇ ਵੀ ਝੋਨੇ ਦਾ ਝਾੜ ਆ ਜਿਹੜਾ ਉਹ ਘੱਟ ਕੇ ਆ ਰਿਹਾ। ਕਿਸੇ ਵੀ ਖਿੱਤੇ, ਕਿਸੇ ਵੀ ਇਲਾਕੇ ਦੇ ਵਿੱਚ ਅਜੇ ਤੱਕ ਮੈਨੂੰ ਨਹੀਂ ਪਤਾ ਲੱਗਿਆ ਕਿ ਕਿਤੇ ਪਿਛਲੀ ਵਾਰ ਜਿੰਨਾ ਜਾਂ ਜਿੰਨਾ ਨਾਰਮਲੀ ਉਸ ਇਲਾਕੇ ਵਿੱਚ ਨਿਕਲਦਾ ਉਹਦੇ ਨੇੜੇ ਤੇੜੇ ਆਇਆ, ਕਿਤੇ ਕੁਆਂਟਲ, ਦੋ ਕੁਆਂਟਲ, ਕਿਤੇ ਪੰਜ ਸੱਤ ਕੁਆਂਟਲ ਤੱਕ ਵੀ ਜਿਹੜਾ ਝਾੜ ਆ ਉਹ ਘੱਟ ਕੇ ਇਸ ਵਾਰੀ ਮੰਡੀਆਂ ਵਿੱਚ ਪਹੁੰਚ ਰਿਹਾ। ਇਹ ਵੀ ਇੱਕ ਵੱਡਾ ਫੈਕਟਰ ਆ। ਦੂਸਰੇ ਜਿਹੜਾ ਆ ਜਾਂਦਾ ਦਾਣਾ ਬਦਰੰਗ ਹੋਣਾ, ਵੱਧ ਨਮੀ। ਹਾਲਾਂਕਿ ਹੁਣ ਜੇ ਕਾਨੂੰਨੀ ਤੌਰ ਤੇ ਦੇਖਿਆ ਜਾਵੇ ਤਾਂ ਮੇਰਾ ਖਿਆਲ ਵੀਹ ਕੁ ਦਿਨ ਰਹਿ ਗਏ ਝੋਨੇ ਦੀ ਖਰੀਦ ਦੇ, ਵੈਸੇ ਵੀਹ ਵੀ ਹੈ ਨਹੀਂ, ਕਿਉਂਕਿ ਨਵੰਬਰ ਦੇ ਪਹਿਲੇ ਹਫ਼ਤੇ ਤਕਰੀਬਨ ਝੋਨੇ ਦੀ ਖਰੀਦ ਜਿਹੜੀ ਆ ਬੰਦ ਹੋ ਜਾਂਦੀ ਆ, ਤੇ ਹਜੇ ਜੇ ਸੱਠ ਪੈਂਹਠ ਲੱਖ ਮੀਟ੍ਰਿਕ ਟਨ ਝੋਨਾ ਵਿਕਿਆ ਤਾਂ ਫਿਰ ਪਿੱਛੇ ਕਿੰਨਾ ਕੁ ਸਮਾਂ ਬਾਕੀ ਰਹਿ ਗਿਆ ਝੋਨੇ ਦੇ ਖਰੀਦੋ ਫਰੋਖਤ ਵਾਸਤੇ? ਔਰ ਹਜੇ ਤੱਕ ਜਿਹੜੀ ਪੰਜਾਬ ਸਰਕਾਰ ਨੇ ਪਿਛਲੇ ਦਿਨੀ ਇੱਕ ਰਿਲੀਫ ਵਾਸਤੇ ਚਿੱਠੀ ਭੇਜੀ ਸੀ ਕੇਂਦਰ ਸਰਕਾਰ ਨੂੰ ਕਿ ਇੱਕ ਤਾਂ ਨਮੀ ਵਧਾ ਦਿੱਤੀ ਜਾਵੇ, ਦੂਸਰਾ ਬਦਰੰਗ ਜਿਹੜਾ ਝੋਨਾ ਪਹਿਲਾਂ ਪੰਜ ਪਰਸੈਂਟ ਆ ਉਸਨੂੰ ਇਸ ਤੋਂ ਥੋੜ੍ਹਾ ਅੱਗੇ ਵਧਾਇਆ ਜਾਵੇ। ਹਾਲਾਂਕਿ ਦਸ ਬਾਰਾਂ ਪਰਸੈਂਟ ਤੱਕ ਬਦਰੰਗ ਝੋਨਾ ਵੀ ਕਾਫੀ ਆ ਰਿਹਾ, ਔਰ ਜੇ ਰਿਕਾਰਡ ਨਾਲ ਦੇਖੀਏ ਤਾਂ ਦੋ ਲੱਖ ਮੀਟ੍ਰਿਕ ਟਨ ਤੋਂ ਉੱਪਰ ਝੋਨਾ ਇਸ ਸਮੇਂ ਪਿਆ ਮੰਡੀਆਂ 'ਚ, ਜਿਹੜਾ ਦਾਣਾ ਬਦਰੰਗ ਹੋਣ ਕਰਕੇ ਨਹੀਂ ਵਿਕ ਰਿਹਾ।
ਔਰ ਦੂਸਰੀ ਦਿੱਕਤ ਜਿਹੜੀ ਇਹਦੇ ਵਿੱਚ ਰੋਮਾਣਾ ਸਾਹਿਬ ਇੱਕ ਵੱਡੀ ਦਿੱਕਤ ਆ ਰਹੀ ਆ, ਉਹ ਹੈਗੀ ਆ ਪਰਾਲੀ ਨੂੰ ਸਾਂਭ ਸੰਭਾਲ ਦੀ। ਹਾਲਾਂਕਿ ਹਰ ਸਾਲ ਦਾ ਮੁੱਦਾ ਇਹ, ਪਰ ਇਸ ਵਾਰੀ ਇਹ ਮੁੱਦਾ ਥੋੜ੍ਹਾ ਜਿਹਾ ਅਲੱਗ ਆ। ਨਾਰਮਲੀ ਆਪਾਂ ਜਾਣਦੇ ਹਾਂ ਕਿ ਪਰਾਲੀ ਨੂੰ ਸਾਂਭਣ ਵਾਸਤੇ ਚਲੋ ਕੁਝ ਖਰਚਾ ਵੀ ਹੁੰਦਾ, ਕੁਝ ਸਰਕਾਰਾਂ ਦੀ ਮਸ਼ੀਨਰੀਆਂ ਕਈ ਵਾਰੀ ਕੰਮ ਕਰਦੀਆਂ ਨੇ, ਹੁਣ ਤਾਂ ਬੇਲਰ ਵਗੈਰਾ ਆ ਗਏ ਆ, ਕਈ ਚੀਜ਼ਾਂ ਐਡੀਸ਼ਨਲ ਹੈਗੀਆਂ ਨੇ ਜਿੰਨਾਂ ਕਰਕੇ ਪਰਾਲੀ ਸਾਂਭੀ ਜਾਂਦੀ ਆ। ਬੇਲਰ ਜਿਹੜੇ ਨੇ ਉਹਨਾਂ ਦੀਆਂ ਭਰੀਆਂ ਬੰਨ੍ਹ ਦਿੰਦੇ ਆ, ਕਦੇ ਮਿੱਲਾਂ ਵਾਲੇ ਚੱਕ ਕੇ ਲੈ ਜਾਂਦੇ ਆ। ਪਰ ਇਸ ਵਾਰੀ ਇਹਦੇ 'ਚ ਵੀ ਦਿੱਕਤ ਆ ਜੀ, ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਚਾਹੇ ਹੜ੍ਹਾਂ ਕਰਕੇ ਜਾਂ ਜਿਹੜੀਆਂ ਬਿਮਾਰੀਆਂ ਪਈਆਂ ਨੇ, ਤਾਂ ਮਧਰਾ ਰੋਗ ਤੇ ਇੱਕ ਚਾਈਨੀਜ਼ ਵਾਇਰਸ ਜਿਹਦੀ ਆਪਾਂ ਵਾਰ-ਵਾਰ ਪਹਿਲਾਂ ਵੀ ਗੱਲ ਕੀਤੀ ਆ, ਉਹਨਾਂ ਕਰਕੇ ਪਰਾਲੀ ਜਿਹੜੀ ਆ ਉਹ ਵੀ ਇਸਤੇਮਾਲ ਜੋਗੀ ਨਹੀਂ ਰਹੀ ਬਹੁਤ ਥਾਵਾਂ ਦੇ ਉੱਤੇ। ਹੁਣ ਉਹਦੇ ਵਿੱਚ ਜਿਹੜੇ ਪ੍ਰੋਫੈਸ਼ਨਲੀ ਬੇਲਰ ਵਾਲੇ ਲੋਕ ਨੇ, ਜਿਨ੍ਹਾਂ ਨੇ ਇਹਨਾਂ ਦੀਆਂ ਭਰੀਆਂ ਬੰਨ੍ਹ ਕੇ ਅੱਗੇ ਗਾਂਹ ਜਾ ਕੇ ਵੇਚਣੀਆਂ ਨੇ, ਸੌਦੇ ਕੀਤੇ ਹੋਏ ਆ, ਉਹ ਇਹ ਪਰਾਲੀ ਨਹੀਂ ਸਾਂਭ ਰਹੇ। ਹੁਣ ਇਹ ਕਿਸਾਨਾਂ ਵਾਸਤੇ ਵੱਡੀ ਮੁਸ਼ਕਲ ਆ। ਅੱਗ ਲਾਉਂਦੇ ਆ ਤਾਂ ਉਹ ਰਡਾਰ ਦੇਖਿਆ ਉਹਨਾਂ ਦੇ, ਜਿਨ੍ਹਾਂ ਨੂੰ ਅਕਸਰ ਸਾਡੇ ਪੰਜਾਬ 'ਚ ਕਹਿ ਦਿੰਦੇ ਆ ਕਿ ਇਹਨਾਂ ਨੂੰ ਨਾ ਤਾਂ ਹੜ੍ਹ ਦਿਖਦੇ ਨੇ ਨਾ ਕੁਛ ਹੋਰ, ਪਰ ਜਦੋਂ ਕਿਸਾਨ ਅੱਗ ਲਾਉਂਦਾ ਸਾਰੀ ਗੱਲ ਕੈਚ ਕਰ ਲੈਂਦੀ ਆ। ਹੁਣ ਇਹ ਵੱਡੀ ਦਿੱਕਤ ਆ ਗਈ ਰੋਮਾਣਾ ਸਾਹਿਬ ਕਿ ਇਹਦਾ ਪਰਾਲੀ ਦਾ ਹੁਣ ਕੀ ਕਰੀਏ। ਇਸ ਸੰਬੰਧ ਦੇ ਵਿੱਚ ਵੀ ਅੱਜ ਕੁਝ ਥਾਵਾਂ ਦੇ ਉੱਤੇ ਖਾਸ ਕਰਕੇ ਰਾਮਪੁਰਾ ਫੂਲ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ, ਕਿਸਾਨਾਂ ਨੇ ਐਸ ਡੀ ਐਮ ਸਾਹਿਬ ਨੂੰ ਪੱਤਰ ਲਿਖਤਾ ਕਿ ਭਾਈ ਪੰਜ ਚਾਰ ਦਿਨਾਂ 'ਚ ਇਹਦਾ ਹੱਲ ਕਰ ਦਿਓ, ਤੇ ਨਹੀਂ ਤਾਂ ਫਿਰ ਅਸੀਂ ਅੱਗ ਹੀ ਲਾਵਾਂਗੇ, ਆਪਣੇ ਤੌਰ ਤੇ ਹੱਲ ਕਰਾਂਗੇ। ਹੁਣ ਇੱਕ ਵੱਡੀ ਇੱਕ ਪ੍ਰੋਬਲਮ ਜਿਹੜੀ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਵੀ ਆ ਤੇ ਕਿਸਾਨਾਂ ਦੇ ਸਾਹਮਣੇ ਵੀ ਆ। ਔਰ ਇਹ ਚੀਜ਼ਾਂ ਦਾ ਹੱਲ ਤਾਂ ਹਾਲਾਂਕਿ ਆਪਣੀ ਮਸ਼ੀਨਰੀ ਨਾਲ ਜਾਂ ਸਰਕਾਰੀ ਮਸ਼ੀਨਰੀ ਨਾਲ ਨਿਕਲ ਸਕਦਾ, ਜਿਨ੍ਹਾਂ ਨੇ ਪ੍ਰੋਫੈਸ਼ਨਲੀ ਕੰਮ ਕਰਨਾ ਰੋਮਾਣਾ ਸਾਹਿਬ, ਉਹ ਮੁਫਤ ਦੇ ਵਿੱਚ ਇਹ ਕੰਮ ਨਹੀਂ ਕਰਦੇ। ਹੁਣ ਇਹਦਾ ਕੀ ਹੱਲ ਨਿਕਲੂਗਾ, ਸਰਕਾਰ ਇਸ ਨੂੰ ਕਿਸ ਤਰੀਕੇ ਨਾਲ ਲੈਂਦੀ ਹੈ, ਇੱਕ ਵੱਡਾ ਸਵਾਲ ਆ। ਪਰ ਇਸ ਸਮੇਂ ਝੋਨੇ ਦੇ ਘੱਟ ਝਾੜ ਦਾ, ਝੋਨੇ ਦਾ ਦਾਣਾ ਬਦਰੰਗ ਹੋਣਾ, ਇਸ ਤੋਂ ਇਲਾਵਾ ਪਰਾਲੀ ਦਾ ਜਿਹੜਾ ਖਰਾਬ ਹੋਣਾ, ਇਹ ਸਾਰੇ ਮੁੱਦੇ ਇਸ ਸਮੇਂ ਪੰਜਾਬ ਦੇ ਵਿੱਚ ਵੱਡੀ ਚਰਚਾ ਦੇ ਵਿੱਚ ਆ। ਪਰ ਇਹਦੇ ਦੇਖਦੇ ਆ ਕਿ ਟਾਰਗੇਟ ਕਿੰਨਾ ਕੁ ਘਟਦਾ, ਕਿਉਂਕਿ ਰੋਮਾਣਾ ਸਾਹਿਬ ਜਿਹੜੀ ਸਭ ਤੋਂ ਵੱਡੀ ਮਾਰ ਪੈਣੀ ਆ ਉਹ ਇੰਡੀਵਿਜੂਅਲ ਕਿਸਾਨਾਂ ਨੂੰ ਤਾਂ ਹੈਗੀ ਹੈਗੀ ਆ, ਪਰ ਅਗਰ ਟਾਰਗੇਟ ਪੂਰਾ ਨਹੀਂ ਹੁੰਦਾ ਮੰਨ ਲਓ, ਤਾਂ ਮੰਡੀ ਫੀਸ ਤੇ ਦੂਜੇ ਜਿਹੜੇ ਫੀਸਾਂ ਮਿਲਦੀਆਂ ਨੇ ਪੰਜਾਬ ਸਰਕਾਰ ਤੋਂ, ਉਹਦੇ 'ਚ ਵੀ ਕਮੀ ਆ ਜਾਂਦੀ ਆ, ਕਿਉਂਕਿ ਕੁਝ ਮਾਹਰ ਜਿਹੜੇ ਆ ਉਹ ਵੀਹ ਤੋਂ ਪੱਚੀ ਪਰਸੈਂਟ ਦੀ ਸ਼ਾਰਟੇਜ ਦੱਸਦੇ ਇਸ ਗੱਲ ਦੇ ਵਿੱਚ।
ਹੂੰ
ਔਰ ਅਗਰ ਇਹ ਪੈਸਾ ਘੱਟ ਗਿਆ ਤਾਂ ਪੰਜਾਬ ਸਰਕਾਰ ਨੂੰ ਚੌ ਪਾਸਿਓਂ ਪੈਂਦੀ ਹੋਈ ਮਾਰ ਦੇ ਵਿੱਚ ਹੋਰ ਜ਼ਿਆਦਾ ਇਜ਼ਾਫਾ ਹੋ ਜਾਣਾ ਜੀ।
ਜਦੋਂ ਹੜ੍ਹ ਆਉਂਦੇ ਨੇ ਗਰੇਵਾਲ ਸਾਹਿਬ, ਜਦੋਂ ਦਰਿਆ ਆਪਣਾ ਰਸਤਾ ਬਦਲਦੇ ਨੇ, ਨਵੀਆਂ ਜ਼ਮੀਨਾਂ ਪੈਦਾ ਹੁੰਦੀਆਂ, ਲੇਕਿਨ ਪੁਰਾਣੀਆਂ ਜਿਹੜੀਆਂ ਹਰੀਆਂ ਭਰੀਆਂ ਫਸਲਾਂ ਤੇ ਆਬਾਦ ਕੀਤੀਆਂ ਹੋਈਆਂ ਜ਼ਮੀਨਾਂ ਜਿਹੜੀਆਂ ਉਹ ਖਤਮ ਹੋ ਜਾਂਦੀਆਂ ਨੇ। ਦਰਿਆ ਦਾ ਇੱਕ ਆਪਣਾ ਸੁਭਾਅ ਹੈਗਾ। ਇਹਦੇ ਨਾਲ ਕਿੱਥੇ ਕਿੱਥੇ ਕੀ ਕੀ ਪ੍ਰਭਾਵ ਪਏਗਾ, ਇਹਦੇ ਬਾਰੇ ਵੀ ਮਾੜਾ ਚਾਨਣਾ ਪਾਇਓ।
ਔਰ ਮੇਰੇ ਖਿਆਲ ਆਲਰੇਡੀ ਇਹ ਹੁਣ ਜੋ ਰਿਪੋਰਟ ਆ ਉਹ ਦੱਸ ਰਹੀ ਹੈ ਕਿ ਪੰਜ ਹਜ਼ਾਰ ਏਕੜ ਦੇ ਕਰੀਬ ਜਿਹੜੀ ਜ਼ਮੀਨ ਆ ਉਹ ਆਇਡੈਂਟੀਫਾਈ ਨਹੀਂ ਹੋ ਰਹੀ ਸੈਟੇਲਾਈਟਸ ਤੋਂ, ਔਰ ਉਹਦਾ ਕਾਰਨ ਇਹੀ ਆ ਕਿ ਦਰਿਆਵਾਂ ਨੇ ਰਾਹ ਬਦਲਿਆ। ਸਭ ਤੋਂ ਜ਼ਿਆਦਾ ਆਬਵੀਅਸਲੀ ਜਿਹੜੇ ਸਟੇਟ, ਮਾਫ ਕਰਨਾ, ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਮਾਰ ਪਈ ਪਾਣੀ ਦੀ, ਰਾਵੀ ਦੇ ਪਾਣੀ ਦੀ ਮਾਰ ਪਈ, ਚਾਹੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੋਂ ਲੈ ਕੇ ਜਿਹੜੀ ਬੈਲਟ ਆ ਸਾਰੀ, ਇੱਥੇ ਵੱਡੇ ਪੱਧਰ ਦੇ ਉੱਤੇ ਜਿਹੜੇ ਜ਼ਮੀਨਾਂ ਨੇ ਤਕਰੀਬਨ ਦੋ ਢਾਈ ਹਜ਼ਾਰ ਏਕੜ ਤਾਂ ਇਸੇ ਇਲਾਕੇ ਦੇ ਵਿੱਚੋਂ ਆ ਜਿਹੜੀ ਜ਼ਮੀਨ ਆਇਡੈਂਟੀਫਾਈ ਨਹੀਂ ਹੋ ਰਹੀ ਔਰ ਦਰਿਆਵਾਂ ਦੇ ਥੱਲੇ ਆ ਚੁੱਕੀ ਆ, ਦਰਿਆਵਾਂ ਨੇ ਆਪਣਾ ਜਿਹੜਾ ਰਾਹ ਉਹ ਬਦਲਿਆ ਹੋਇਆ। ਹਾਲਾਂਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜਿੱਦਾਂ ਕਿ ਲੁਧਿਆਣੇ ਦੀ ਵੀ ਦੋ ਢਾਈ ਸੌ ਏਕੜ ਦੇ ਕਰੀਬ ਆਉਂਦੀ ਆ, ਕੁੱਲ ਮਿਲਾ ਕੇ ਪੰਜ ਹਜ਼ਾਰ ਏਕੜ ਜ਼ਮੀਨ ਹੈਗੀ ਆ ਜਿਹੜੀ ਦਰਿਆ ਦਰਿਆਵਾਂ ਦੇ ਰਾਹ ਬਦਲਣ ਕਰਕੇ ਇਸ ਸਮੇਂ ਵਾਹੀਯੋਗ ਨਹੀਂ ਰਹੀ ਜਾਂ ਲੋਕਾਂ ਦੇ ਉਦੋਂ ਖਾਤੇ ਵਿੱਚ ਨਹੀਂ ਬੋਲਦੀ ਇਸ ਸਮੇਂ। ਇਹ ਵੱਡੀ ਦਿੱਕਤ ਆ ਜੀ। ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਹੱਲ ਆ ਉਹ ਸੂਬੇ ਦੀ ਸਰਕਾਰ ਨੂੰ ਜਿਹੜੀਆਂ ਵੀ ਸੰਬੰਧਿਤ ਏਜੰਸੀਆਂ ਹੈਗੀਆਂ ਨੇ ਉਹਨਾਂ ਨਾਲ ਰਲ ਕੇ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ, ਕਿਉਂਕਿ ਇੱਕ ਦੋ ਫਸਲਾਂ ਵੀ ਨਾ ਲੈ ਹੋਈਆਂ ਰੋਮਾਣਾ ਸਾਹਿਬ ਤਾਂ ਇੱਕ ਵੱਡਾ ਵਿੱਤੀ ਸੰਕਟ ਜਿਹੜਾ ਬਹੁਤ ਵੱਡੇ ਖਿੱਤੇ ਦੇ ਉੱਤੇ ਇਹ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਜੀ।
ਸੋ ਗੱਲਬਾਤ ਚੱਲ ਰਹੀ ਹੈ ਜੀ ਗਰੇਵਾਲ ਸਾਹਿਬ ਦੇ ਨਾਲ ਤੇ ਤੁਸੀਂ ਕਰੀਬਨ ਚਾਰ ਕੁ ਮਿੰਟਾਂ ਬਾਅਦ ਆ ਸਕੋਗੇ। ਸੱਤ ਸੌ ਅਠੱਤਰ ਦੋ ਸੌ ਦੋ ਬਾਰਾਂ ਸੌ ਸਾਡਾ ਨੰਬਰ ਹੈ। ਤਰਨ ਤਾਰਨ ਦੀਆਂ ਅਪਡੇਟਸ, ਕਾਗਜ਼ ਪੱਤਰ ਤਾਂ ਭਰਤੇ, ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਵੀ ਮੇਰਾ ਖਿਆਲ ਗੇੜਾ ਕੱਢ ਕੇ ਆਏ ਨੇ ਉਸ ਹਲਕੇ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦਾ ਕੱਲ੍ਹ ਜ਼ਿਕਰ ਹੋਇਆ ਸੀਗਾ ਕਿ ਉਹਨਾਂ ਦੀ ਅੰਦਰੂਨੀ ਤੇ ਬਾਹਰੀ ਵਰਕਿੰਗ ਬਾਰੇ ਤੇ ਚੜ੍ਹਤ ਬਾਰੇ ਜਾਂ ਸਿਹਤ ਬਾਰੇ, I would say it's right word, ਕਿ ਉਹਨਾਂ ਦੀ ਸਿਹਤ, ਪਾਰਟੀ ਦੀ ਸਿਹਤ ਕਿਵੇਂ ਹੈ?
ਔਰ ਰੋਮਾਣਾ ਸਾਹਿਬ, ਤਰਨ ਤਾਰਨ ਇਲੈਕਸ਼ਨ ਦੇ ਜਿਹੜੇ ਦਫ਼ਤਰੀ ਕੰਮ ਧੰਦੇ ਹੁੰਦੇ ਆ ਉਹ ਸਾਰੇ ਅੱਜ ਖਤਮ ਹੋ ਗਏ, ਯਾਨੀ ਕਿ ਕਾਗਜ਼ ਦਾਖਲ ਕਰਨਾ, ਕਾਗਜ਼ਾਂ ਦੀ ਸਕਰੂਟਨੀ ਕਰਨੀ, ਉਸ ਤੋਂ ਬਾਅਦ ਕਾਗਜ਼ ਵਾਪਸ ਲੈਣ ਤੱਕ ਦੀ ਜਿਹੜੀ ਤਰੀਕ ਸੀ ਉਹ ਅੱਜ ਖਤਮ ਹੋ ਗਈ। ਔਰ ਅੱਜ ਅਫੀਸ਼ੀਅਲੀ ਪੰਦਰਾਂ ਕੈਂਡੀਡੇਟ ਜਿਹੜੇ ਆ ਉਹ ਬਾਕੀ ਬਚੇ ਨੇ ਜੀ। ਹੁਣ ਹੁਣ ਇਹ ਪੰਦਰਾਂ ਕੈਂਡੀਡੇਟਾਂ ਦੇ ਵਿੱਚ Aam Aadmi Party, Shiromani Akali Dal, Congress, B J P ਤੋਂ ਬਾਅਦ ਵਾਰਸ ਪੰਜਾਬ ਦੇ ਅਕਾਲੀ ਦਲ ਦੇ ਕੈਂਡੀਡੇਟ ਦੇ ਤੌਰ ਤੇ ਜਾਣੇ ਜਾਂਦੇ ਮਨਦੀਪ ਸਿੰਘ ਖਾਲਸਾ, ਉਹਨਾਂ ਦਾ ਜ਼ਿਕਰ ਆ ਜਾਂਦਾ। ਇਸ ਦੇ ਨਾਲ ਪਿਛਲੇ ਐਮ ਐਲ ਏ ਕਸ਼ਮੀਰ ਸਿੰਘ ਸੋਹਲ, ਉਹਨਾਂ ਦੇ ਨਾਲ ਪੀਏ ਦੇ ਤੌਰ ਤੇ ਕੰਮ ਕਰਕੇ ਕਰਦੇ ਹੋਏ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ, ਉਹਨਾਂ ਦਾ ਜ਼ਿਕਰ ਆ ਜਾਂਦਾ। ਉਸ ਲੜਕੀ ਦਾ ਜ਼ਿਕਰ ਆਉਂਦਾ ਜਿਸ ਦੀ ਸ਼ਿਕਾਇਤ ਦੇ ਉੱਤੇ ਹੁਣ ਇਸ ਸਮੇਂ ਇੱਕ ਗੁਆਂਢੀ ਹਲਕੇ ਦੇ ਐਮ ਐਲ ਏ ਸਾਹਿਬ ਜੇਲ੍ਹ ਦੇ ਵਿੱਚ ਬੈਠੇ ਨੇ।
ਔਰ ਪੰਦਰਾਂ ਕੈਂਡੀਡੇਟ ਜਿਹੜੇ ਨੇ ਹੁਣ ਉਹਨਾਂ ਦੀ ਕਿਸਮਤ ਅਜਮਾਇਸ਼ ਹੋਏਗੀ, ਆਪਣਾ ਜ਼ੋਰ ਲਾਉਣਗੇ ਇਸ ਇਲੈਕਸ਼ਨ ਦੇ ਵਿੱਚ ਆਪਣੇ ਬਿਹਤਰ ਨਤੀਜੇ ਲੈਣ ਵਾਸਤੇ। ਔਰ ਮਨਦੀਪ ਸਿੰਘ ਉਹਨਾਂ ਦੇ ਬਾਰੇ 'ਚ ਆਪਾਂ ਪਹਿਲਾਂ ਵੀ ਦੱਸਿਆ ਸੀ ਕਿ ਮਨਦੀਪ ਸਿੰਘ ਖਾਲਸਾ ਜਿਹੜੇ ਲੋਕਾਂ ਦੇ ਵਿੱਚ ਚਰਚਾ ਕਿ ਉਹ ਵਾਰਸ ਪੰਜਾਬ ਦੇ ਅਕਾਲੀ ਦਲ ਦੇ ਕੈਂਡੀਡੇਟ ਨੇ, ਦੂਜੇ ਵੀ ਪੰਥਕ ਧਿਰਾਂ ਨੇ ਸਪੋਰਟ ਦਿੱਤੀ ਹੋਈ ਆ, ਪਰ ਉਹ ਇੰਡੀਪੈਂਡੈਂਟ ਤੌਰ ਤੇ ਅਫੀਸ਼ੀਅਲੀ ਇਹ ਇਲੈਕਸ਼ਨ ਲੜ ਰਹੇ ਆ ਤੇ ਉਹਨਾਂ ਨੂੰ ਸਿੰਬਲ ਬਾਲਟੀ ਦਾ ਐਲਾਨ ਕਰ ਦਿੱਤਾ ਗਿਆ ਸੀ। ਦੂਜੇ ਪਾਸੇ ਪਾਰਟੀਆਂ ਦਾ ਰੋਮਾਣਾ ਸਾਹਿਬ ਸਾਰੀਆਂ ਇਸ ਸਮੇਂ ਜ਼ੋਰ ਲਾਉਣਾ ਸ਼ੁਰੂ ਕੀਤਾ ਹੋਇਆ ਉਹਨਾਂ ਨੇ। ਮੁੱਖ ਮੰਤਰੀ ਸਾਹਿਬ ਅੱਜ ਤਰਨਤਾਰਨ ਇਲਾਕੇ ਦੇ ਵਿੱਚ ਸੀ, ਉਹਨਾਂ ਨੇ ਇੱਕ ਰੈਲੀ ਨੂੰ ਵੀ ਐਡਰੈਸ ਕੀਤਾ, ਉਹਨਾਂ ਦਾ ਮਨੀਸ਼ ਸਿਸੋਦੀਆ ਤੇ ਅਮਨ ਅਰੋੜਾ ਸਾਹਿਬ ਵੀ ਸੀਗੇ। ਜਦੋਂ ਇਲੈਕਸ਼ਨ ਰੈਲੀ ਹੁੰਦੇ ਆ ਮੁੱਖ ਮੰਤਰੀ ਸਾਹਿਬ ਦਾ ਰੰਗ ਢੰਗ ਵੱਖਰਾ ਹੀ ਹੁੰਦਾ ਰੋਮਾਣਾ ਸਾਹਿਬ, ਉਹ ਲੋਕ ਪਸੰਦ ਵੀ ਕਰਦੇ ਆ। ਹੁਣ ਵੋਟਰ ਦੇ ਵੋਟਾਂ ਦੇ ਵਿੱਚ ਕਿੰਨਾ ਕੁ ਤਬਦੀਲ ਹੁੰਦਾ ਉਹ ਤਾਂ ਹੁਣ ਸਮਾਂ ਦੱਸੂ, ਪਰ ਅੱਜ ਵੀ ਮੁੱਖ ਮੰਤਰੀ ਸਾਹਿਬ ਨੇ ਪੁਰਾਣੇ ਜਿਹੜੀਆਂ ਸਰਕਾਰਾਂ ਸੀ ਉਹਨਾਂ ਦੇ ਆਗੂਆਂ ਦੇ ਉੱਤੇ ਤਵੇ ਲਾਏ, ਉਹਨਾਂ ਦੇ ਕੰਮ ਕਰਨ ਦੇ ਢੰਗ ਤਰੀਕਿਆਂ ਦੇ ਉੱਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਅੱਜ ਤਰਨਤਾਰਨ ਦੀ ਜਨਤਾ ਦੇ ਨਾਲ ਸਾਂਝੀਆਂ ਕੀਤੀਆਂ। ਪਰ ਆਪਣੇ ਵੱਲੋਂ ਬਹੁਤਾ ਕੁਛ ਨਹੀਂ ਉਹਨਾਂ ਨੇ ਦੱਸਿਆ ਕਿ ਅਸੀਂ ਕੀ ਕਰਨਾ, ਕੀ ਕੀਤਾ ਜਾਣਾ। ਹਾਂ, ਕੁਛ ਕੁ ਤਾਂ ਚਲੋ ਆਬਵੀਅਸਲੀ ਸਰਕਾਰਾਂ ਦੇ ਪੱਖ ਦੀ ਗੱਲ ਉਹਨਾਂ ਨੇ ਕਰਨੀ ਹੁੰਦੀ ਆ, ਪਰ ਵਿਰੋਧੀ ਜਿਹੜੇ ਨੇ ਉਹ ਜ਼ਿਆਦਾ ਨਿਸ਼ਾਨੇ ਦੇ ਉੱਤੇ ਰਹੇ।
ਜੀ
ਦੂਸਰੇ ਪਾਸੇ ਤੁਸੀਂ ਜ਼ਿਕਰ ਕੀਤਾ ਹੀ ਸ਼੍ਰੋਮਣੀ ਅਕਾਲੀ ਦਲ ਦਾ। ਕੱਲ੍ਹ ਵੀ ਸਾਡੇ ਕਾਲਰ ਸਾਹਿਬਾਨ ਨੇ ਸਪੈਸ਼ਲੀ ਕਿਹਾ ਸੀ, ਬਰਖਤ ਸੰਘੇੜਾ ਸਾਹਿਬ ਨੇ ਕਿਹਾ ਸੀ ਰੋਮਾਣਾ ਸਾਹਿਬ ਕਿ ਅਕਾਲੀ ਦਲ ਦੀ ਗੱਲ ਘੱਟ ਕਰਦੇ ਹੋ, ਅਜਿਹਾ ਨਹੀਂ ਗਾ, ਟੌਪਿਕ ਦੇ ਅਨੁਸਾਰ ਗੱਲ ਹੋ ਜਾਂਦੀ ਆ। ਦੇਖੋ, ਇੱਕ ਤਾਂ ਰੋਮਾਣਾ ਸਾਹਿਬ ਇਹ ਠੀਕ ਹੈ ਕਿ ਅਕਾਲੀ ਦਲ ਦੇ ਕੈਂਡੀਡੇਟ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਨੇ ਉਹ ਬੜੀ ਆਰਗੇਨਾਈਜ਼ ਕੈਂਪੇਨ ਇਸ ਸਮੇਂ ਚਲਾ ਰਹੇ ਆ, ਪਰ ਇਹ ਅਕਾਲੀ ਦਲ ਨੂੰ ਕਦੇ ਵੀ ਮਿਹਣਾ ਨਹੀਂ ਹੁੰਦਾ। ਅਕਾਲੀ ਦਲ ਹਮੇਸ਼ਾ ਆਪਣੀ ਕੈਂਪੇਨ ਜਿਹੜਾ ਬੜੀ ਵਧੀਆ ਚਲਾਉਂਦੇ ਆ, ਪਰ ਨਤੀਜੇ ਪਿਛਲੇ ਸਮੇਂ ਦੇ ਅਗਰ ਦੇਖਦੇ ਹਾਂ ਆਪਾਂ ਤਾਂ ਬਹੁਤ ਜ਼ਿਆਦਾ ਉਤਸ਼ਾਹਵਰਧਕ ਨਹੀਂ ਗੇ। ਸੋ ਉਮੀਦ ਕਰਦੇ ਆ ਕਿ ਇੱਥੇ ਜਿਹੜੀ ਕੈਂਪੇਨ ਚਲਾਈ ਜਾਂਦੀ ਹੈ ਉਹਦੇ ਵਿੱਚ ਕੁਝ ਨਤੀਜੇ ਬਿਹਤਰ ਆਉਣਗੇ, ਬਹੁਤ ਬਿਹਤਰ ਆਉਣਗੇ, ਅਕਾਲੀ ਦਲ ਉਮੀਦ ਕਰ ਰਿਹਾ ਹੋਊਗਾ। ਹਾਂ, ਇੱਕ ਚੀਜ਼ ਦਾ ਜ਼ਰੂਰ ਆਪਾਂ ਜ਼ਿਕਰ ਕਰ ਦਿੰਦੇ ਹਾਂ ਰੋਮਾਣਾ ਸਾਹਿਬ, ਚਲੋ ਬਾਕੀ ਗੱਲ ਆਪਾਂ ਫੇਰ ਹੋਰ ਅੱਗੇ ਕਰ ਲਾਂਗੇ। ਅਕਾਲੀ ਦਲ ਦੀ ਲੰਬੇ ਸਮੇਂ ਬਾਅਦ ਜੇ ਕੋਈ ਲੱਗ ਰਿਹਾ ਕਿ ਪਾਸਾ ਸਿੱਧਾ ਪੈ ਗਿਆ, ਉਹ ਹੈਗਾ ਸਿੰਘ ਸਾਹਿਬਾਨਾਂ ਦੀ ਅਪਾਇੰਟਮੈਂਟ ਨੂੰ ਲੈ ਕੇ ਚੱਲਦਾ ਹੋਇਆ ਰੇੜਕਾ, ਜਿਹਦੇ ਵਿੱਚ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਨੂੰ ਮਾਨਤਾ ਨਹੀਂ ਸੀ ਦਿੱਤੀ, ਦਸਤਾਰ ਨਹੀਂ ਸੀ ਭੇਟਾ ਕੀਤੀ। ਉਹ ਲੱਗਦਾ ਕਿ ਰੇੜਕਾ ਹੁਣ ਮੁਕਾਉਣ ਦੇ ਵਿੱਚ ਕਾਮਯਾਬ ਰਿਹਾ ਅਕਾਲੀ ਦਲ। ਔਰ ਕੱਲ੍ਹ ਨੂੰ ਯਾਨੀ ਇਕੱਤੀ ਤਰੀਕ ਨੂੰ ਕਿਹਾ ਜਾ ਰਿਹਾ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਿਯੁਕਤ ਜਥੇਦਾਰ ਯਾਨੀ ਗੁਰਦੀਪ ਸਿੰਘ ਗੱਜ ਉਹਨਾਂ ਨੂੰ ਜਿਹੜਾ ਹੈ ਸਰੋਪੇ ਤੇ ਦਸਤਾਰਾਂ ਜਿਹੜੀਆਂ ਨੇ ਉਹ ਭੇਟ ਕੀਤੀਆਂ ਜਾਣਗੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਤੇ ਕੁਝ ਹੋਰ ਪੰਥਕ ਜਥੇਬੰਦੀਆਂ ਵੱਲੋਂ ਵੀ। ਇਹ ਇੱਕ ਲੱਗਦਾ ਕਿ ਇਹਨਾਂ ਦਾ ਪਾਸਾ ਸਿੱਧਾ ਪਿਆ ਲੰਬੇ ਸਮੇਂ ਬਾਅਦ, ਔਰ ਅਗਰ ਇਸ ਟੈਂਪੋ ਨੂੰ ਬਣਾ ਕੇ ਅੱਗੇ ਚੱਲਦੇ ਨੇ ਤਾਂ ਅਕਾਲੀ ਦਲ ਜਿਹੜਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਹੜੇ ਅੱਜ ਵੀ ਕਣਕ ਦਾ ਬੀਜ ਜਿਹੜੇ ਵੰਡਦੇ ਸੀ, ਜਿਹੜਾ ਟਾਰਗੇਟ ਉਹਨਾਂ ਨੇ ਕਿਹਾ ਕਿ ਇੱਕ ਲੱਖ ਕੁਇੰਟਲ ਬੀਜ ਪੰਜਾਬ ਦੇ ਕਿਸਾਨਾਂ ਨੂੰ ਦਿੱਤਾ ਜਾਊਗਾ, ਜਿਹਦੇ ਵਿੱਚੋਂ ਕਾਫੀ ਤਰ੍ਹਾਂ ਵੰਡ ਚੁੱਕੇ ਆ, ਉਹ ਵੰਡ ਕੇ ਹਜੇ ਤੁਰੇ ਫਿਰਦੇ ਆ, ਕੰਮ ਕਰ ਰਹੇ ਨੇ, ਫੀਲਡ ਦੇ ਵਿੱਚ ਨਜ਼ਰ ਆ ਰਹੇ ਨੇ, ਤੇ ਉਹਦੇ ਕੁਝ ਜਿਹੜਾ ਐਡ ਔਨ ਬੈਨੀਫਿਟ ਉਹਨਾਂ ਨੂੰ ਮਿਲ ਸਕਦਾ। ਪਰ ਇਨ ਟੋਟੈਲਿਟੀ ਜਿਵੇਂ ਤੁਸੀਂ ਸਿਹਤ ਦੀ ਗੱਲ ਕੀਤੀ ਆ, ਸਿਹਤ ਕਿੰਨੀ ਕੁ ਬਿਹਤਰ ਆ, ਇਹ ਤਾਂ ਜਿਹੜੇ ਜਿਹੜੇ ਟੈਸਟ ਆ ਵੱਖਰੇ ਹੁੰਦੇ ਆ ਰੋਮਾਣਾ ਸਾਹਿਬ, ਪੈਥੋਲੋਜੀ ਇਹਦੀ ਵੱਖਰੀ ਆ, ਉਹਨਾਂ ਰਿਪੋਰਟਾਂ ਦੇ ਨਾਲ ਹੀ ਦੱਸੀ ਜਾਂਦੀ ਆ।
ਹੂੰ
ਉਹ ਹੁਣ ਤਰਨ ਤਾਰਨ ਦੀ ਬਾਈ ਇਲੈਕਸ਼ਨ ਦੀ ਆ, ਇਮੀਡੀਏਟ ਤਾਂ ਉੱਥੇ ਹੀ ਤੁਹਾਨੂੰ ਪਤਾ ਲੱਗ ਸਕਦਾ। ਬਾਕੀ ਉਸ ਤੋਂ ਅੱਗੇ ਜਿਵੇਂ ਇਹਨਾਂ ਦੀ ਰੂਪਰੇਖਾ ਬਣਦੀ ਰਹੂਗੀ, ਉਸੇ ਤਰੀਕੇ ਨਾਲ ਇਹ ਅੱਗੇ ਚੱਲਦੇ ਰਹਿਣਗੇ।
ਲਓ ਜੀ ਗਰੇਵਾਲ ਸਾਹਿਬ, ਫਿਰ ਕਾਲਾਂ ਵੀ ਬਰੋਬਰ ਬਰਾਬਰ ਲੈ ਲਈਏ ਆਪਾਂ। ਪਹਿਲੇ ਕਾਲਰ ਨੇ ਸਾਡੇ ਕੋਲੇ ਛੇ ਦੋ ਇੱਕ ਅੱਠ, ਭੁਪਿੰਦਰ ਜੀ।
ਹਾਂਜੀ ਰੋਮਾਣਾ ਸਾਹਿਬ, ਤਰਨ ਤਾਰਨ ਦੀ ਇਲੈਕਸ਼ਨ ਦੀ ਗੱਲ ਚੱਲ ਰਹੀ ਸੀ, ਅਕਾਲੀ ਦਲ ਦਾ ਜ਼ਿਕਰ ਹੋਇਆ ਸੀਗਾ।
ਹੂੰ ਹੂੰ
ਇਹ ਗਰੇਵਾਲ ਸਾਹਿਬ ਨੂੰ ਮੇਰਾ ਸਵਾਲ ਸੀਗਾ ਵੀ ਅਕਾਲੀ ਦਲ ਨੇ ਦੋਸ਼ ਲਾਏ ਸੀ, ਕਹਿੰਦੇ ਵੀ ਪੁਲਿਸ ਪ੍ਰਸ਼ਾਸਨ ਕਾਫੀ ਧੱਕੇਸ਼ਾਹੀ ਕਰ ਰਿਹਾ ਉਹਨਾਂ ਦੇ ਸਰਪੰਚਾਂ ਵਗੈਰਾ ਤੇ ਜਾਂ ਹੋਰ ਵਰਕਰਾਂ ਤੇ ਜਾਂ ਹੋਰ ਕਈ ਆਗੂਆਂ ਦੇ ਉੱਤੇ ਕੋਈ ਪਰਚੇ ਕੀਤੇ ਜਾ ਰਹੇ ਆ ਜੀ, ਤੇ ਬਾਕੀ ਬਾਕੀ ਪਾਰਟੀਆਂ ਤੇ ਵੀ ਇਹੀ ਕੁਝ ਹੋ ਰਿਹਾ ਜਾਂ ਸਿਰਫ ਅਕਾਲੀ ਦਲ ਇਹ ਵਾਲੇ ਹੀ ਕੰਪਲੀਟ ਕਰ ਰਹੇ ਜੀ? ਇਸ ਸਵਾਲ ਦਾ ਜਵਾਬ ਦੇਣ।
ਓਕੇ, ਪਰਮਜੀਤ ਜੀ।
ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਉਹਨਾਂ ਨੇ ਜਿਹੜੀਆਂ ਗੱਲਾਂ ਹੋਈਆਂ ਉਹਨਾਂ ਦੇ ਸਵਾਲ ਪੁੱਛਾਂਗੇ।
ਕਾਲ।
ਇਹ ਆਪਣਾ ਤਰਨ ਤਾਰਨ ਵਾਲੀ ਬਿਲਕੁਲ ਗੱਲ ਹੋਈ ਹੈ ਜੀ, ਜਿਹੜੀ ਉੱਥੇ ਮੁੱਖ ਮੰਤਰੀ ਸਾਹਿਬ ਕਹਿੰਦੇ ਦੂਜੇ ਦਲ ਬਦਲੂ ਹੈ ਸਾਰੇ, ਤੇ ਇਹ ਦੱਸਿਓ ਵੀ ਜਿਹੜੇ ਇਹਨਾਂ ਨੇ ਕੈਂਡੀਡੇਟ ਖੜਾਇਆ ਇਹ ਦਲ ਬਦਲੂ ਹੈ ਕਿ ਨਹੀਂ ਹੈ, ਤੇ ਕੋਈ ਬਾਕੀ ਮਾੜਾ ਮੋਟਾ ਚਿੱਟੇ ਚੁੱਟੇ ਦਾ ਵੀ ਕੋਈ ਕੰਮ, ਚਲੋ ਐਂ ਤਾਂ ਨਹੀਂ ਤੁਸੀਂ ਸਿੱਧਾ ਦੱਸ ਸਕਦੇ ਜੇ ਬੰਦਾ ਉਹ ਹੋਇਆ ਹੋਵੇ, ਕੋਈ ਉਹਨੂੰ ਹੋਈ ਹੋਵੇ। ਜਿਹੜਾ ਸੁਣਿਆ ਜਾਣੀ ਵੀ ਇੱਕ ਦਲ ਬਦਲੂ, ਪਤਾ ਨਹੀਂ ਦਲ ਬਦਲਿਆ ਕਿ ਨਹੀਂ ਹਰਮੀਤ ਸਿੰਘ ਨੇ, ਵੀ ਉਹ ਦਲ ਬਦਲੂ ਨੂੰ ਲਾਈਕ ਨਹੀਂ ਕਰਦੇ ਮੁੱਖ ਮੰਤਰੀ ਸਾਹਿਬ, ਜਦੋਂ ਕਿ ਆਪਦੀ ਦੂਜੀ ਪਾਰਟੀ ਉਹਨਾਂ ਦੀ। ਤੇ ਦੂਜਾ ਝੋਨੇ ਵਾਲਾ, ਬਿਲਕੁਲ ਜਿਹੜਾ ਪੰਜਾਬ 'ਚ ਝੋਨਾ ਹੋਇਆ ਉਹੀ ਪੰਜਾਬ 'ਚ ਵਿਕਣਾ ਚਾਹੀਦਾ, ਬਾਹਰਲਾ ਨਹੀਂ ਇੱਥੇ ਵਿਕਣਾ ਚਾਹੀਦਾ। ਆ ਕੇ ਬਾਹਰੋਂ ਅੱਗੇ ਟਰੱਕ ਆਪਣਾ ਲੋਕ ਦਿਖਾਉਂਦੇ ਹੁੰਦੇ ਵੀ ਕਿਵੇਂ ਕਿਵੇਂ ਟਰੱਕ ਹੈਗੇ ਆ ਆ ਰਹੇ ਆ ਜਾਂ ਹੋਰ।
ਹੂੰ ਹੂੰ ਹੂੰ
ਤੇ ਬਾਕੀ ਬਿਲਕੁਲ ਜਿਹੜਾ ਪਰਾਲੀ ਵਾਲਾ ਸਾਡੇ ਸਾਡੇ ਹਲਕੇ ਦੀ ਗੱਲ ਕੀਤੀ ਆ, ਬਿਲਕੁਲ ਉਹਦਾ ਮੈਂ ਵੀ ਨਹੀਂ ਚਾਹੁੰਦਾ ਪਰਾਲੀ ਨੂੰ ਅੱਗ ਲੱਗੇ, ਪਰ ਉਹ ਜਿਹੜੀਆਂ ਫੈਕਟਰੀਆਂ, ਕੱਲ੍ਹ ਵੀ ਆਪਣੀ ਗੱਲ ਹੋਈ ਸੀ, ਕਿੰਨਾ ਕਿੰਨਾ ਧੂੰਆਂ ਛੱਡ ਰਹੀਆਂ ਫੈਕਟਰੀਆਂ, ਉਹਨਾਂ ਨੂੰ ਕੋਈ ਕੋਈ ਟਿਕਟ ਨਹੀਂ, ਕੋਈ ਉਹਨਾਂ ਨੂੰ ਫਾਈਨ ਨਹੀਂ ਹੋ ਰਿਹਾ।
ਜੀ,
ਧੰਨਵਾਦ ਜੀ।
ਮਿਹਰਬਾਨੀ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ। ਬਰਾੜ ਸਾਹਿਬ ਜੀ, ਜਗਜੀਤ ਸਿੰਘ ਜੀ, ਆਓ ਜੀ, ਆਓ ਜੀ ਆਨੋ।
ਰੋਮਾਣਾ ਸਾਹਿਬ, ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਗੱਲ ਕਰਨੀ ਚਾਹੁੰਦਾ ਸੀ ਜਿਹੜੀ ਪਹਿਲੇ ਹੜ੍ਹ ਸੀ ਨਾ, ਮੈਂ ਛੋਟਾ ਜਿਹਾ ਸੀ ਤੇ ਉੱਨੀ ਸੌ ਛਪੰਜਾ ਚ ਆਏ ਸੀਗੇ ਜੀ।
ਹੂੰ ਹੂੰ
ਉਦੋਂ ਬਹੁਤ ਅਸੀਂ ਨਾਲੇ ਕੱਢੇ ਸੀਗੇ ਵੀ ਇੱਥੋਂ ਦੀ ਪਾਣੀ ਭਾਈ ਹੜ੍ਹਾਂ ਦਾ ਨਿਕਲ ਜਿਆ ਕਰੂਗਾ। ਤੇ ਜਿਹੜੀ ਘੱਗਰ ਦਰਿਆ ਇਹ ਸਾਰੇ ਹਰਿ- ਹਰਿਆਣੇ ਵਿੱਚ ਦੀ ਹੋ ਕੇ ਗਾਂਹ ਰਾਜਸਥਾਨ ਵਿੱਚ ਦੀ ਜਾਂਦੀ ਹੈ, ਤੇ ਉੱਥੇ ਤਾਂ ਲੋਕਾਂ ਨੇ ਕਬਜ਼ੇ ਕਰ ਰੱਖੇ ਆ ਜੀ। ਤੇ ਜਿਹੜੇ ਹੋਰ ਡਰੇਨਾਂ ਪੰਜਾਬ ਦੇ ਵਿੱਚ ਕੱਢੀਆਂ ਸੀ ਉਹਨਾਂ ਤੇ ਵੀ ਕਬਜ਼ੇ ਕਰ ਰੱਖ- ਰੱਖੇ ਆ। ਇਹ ਛੁਡਾਉਂਦੇ ਕਿਉਂ ਨਹੀਂ?
ਬਰਾੜ ਸਾਹਿਬ, if you don't mind, ਤੁਹਾਡਾ ਇਲਾਕਾ ਕਿਹੜਾ ਭਲਾ?
ਕਿੰਨੀ
ਛਪੰਜਾ ਚ ਹੜ੍ਹ ਆਏ ਤੇ ਫਿਰ ਬਾੜ੍ਹ ਚ ਵੀ ਆਏ ਸੀ?
ਹਾਂ ਜੀ, ਉਦੋਂ ਬਾਅਦ ਵੀ ਇੱਕ ਦੋ ਵਾਰੀ ਆਏ ਆ ਜੀ। ਮੇਰਾ ਤਾਂ ਬਠਿੰਡਾ ਹੈ ਇਲਾਕਾ ਤਾਂ।
ਉੱਨੀ ਸੌ ਬਾਹਠ ਦੇ ਵਿੱਚ ਸਾਡੇ ਪਿੰਡਾਂ ਵਾਲੇ ਪਾਸੇ ਵੀ ਕਹਿੰਦੇ ਜਲ ਥਲ ਹੋ ਗਿਆ ਸੀਗਾ।
ਹਾਂਜੀ, ਹੋਇਆ ਹੋਊਗਾ ਲਾਜ਼ਮੀ। ਉਦੋਂ ਭਗਤੇ ਭੁਗਤੇ ਇਹਨਾਂ ਪਿੰਡਾਂ ਵਿੱਚ ਦੀ ਲੰਘੇ ਸੀਗੇ ਤੇ ਬਹੁਤ ਜ਼ਿਆਦਾ ਉਦੋਂ ਵੀ ਨੁਕਸਾਨ ਹੋਇਆ ਸੀ।
ਹੂੰ
ਮੈਂ ਇਹਦੇ ਸਭ ਤੋਂ ਤਾਂ ਤਿੰਨ ਚਾਰ ਵਾਰੀ ਹੜ੍ਹ ਆ ਗਿਆ, ਅਠਾਸੀ ਤੇ ਉਣਾਨਵੇਂ 'ਚ ਵੀ ਸੁਣੀ ਆਇਆ ਸੀਗਾ।
ਹੂੰ ਜੀ, ਚਲੋ ਪੁੱਛਦੇ ਹਾਂ ਜੀ ਆਪਾਂ। ਮਿਹਰਬਾਨੀ।
ਹਾਂ।
ਤੇ ਸੁਰਜੀਤ ਸਿੰਘ, ਸੁਰਜੀਤ ਜੀ, ਸਤਿ
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ।
ਹਾਂਜੀ, ਇੱਕ ਤਾਂ ਮੈਂ ਝਾੜ ਦੀ ਗੱਲ ਕਰਨੀ ਆ ਵੀ ਝਾੜ ਪੰਜ ਕੁਆਂਟਲ ਨਹੀਂ ਘਟਿਆ, ਦਸ ਕੁਆਂਟਲ ਝਾੜ ਘੱਟ ਗਿਆ, ਜਿਹੜਾ ਪਿਛਲੇ ਸਾਲ ਤੀਹ ਤੋਂ ਪੈਂਤੀ ਤੱਕ ਨਿਕਲਦਾ ਸੀ, ਐਤਕੀ ਵੀਹ ਤੋਂ ਪੱਚੀ ਤੱਕ ਹੀ ਨਿਕਲਦਾ। ਅਤੇ ਦੂਜੀ ਗੱਲ ਪਰਾਲੀ ਦੀ, ਮੈਂ ਇਹਨਾਂ ਨੂੰ ਪੁੱਛਣਾ ਗਰੇਵਾਲ ਸਾਹਿਬ ਨੂੰ ਵੀ ਇਹ ਜਦੋਂ ਫੈਕਟਰੀ 'ਚ ਜਾਂਦੀ ਆ, ਉਹ ਇਹਨੂੰ ਕੀ ਕਰਦੇ ਨੇ, ਉੱਥੇ ਧੂੰਆਂ ਹੁੰਦਾ ਕਿ ਨਹੀਂ?
ਲਓ ਜੀ ਗਰੇਵਾਲ ਸਾਹਿਬ, ਤੁਹਾਡੇ ਕੋਲ ਦੋ ਤਿੰਨ ਸਵਾਲ ਆ ਗਏ ਨੇ।
ਰੋਮਾਣਾ ਸਾਹਿਬ, ਜਿਹੜੀ ਤਰਨ ਤਾਰਨ ਇਲੈਕਸ਼ਨ 'ਚ ਧੱਕੇਸ਼ਾਹੀ ਦੀ ਗੱਲ ਆ ਨਾ ਜੀ, ਦੇਖੋ ਇਹ ਦੂਜਿਆਂ ਨਾਲ ਵੀ ਹੁੰਦਾ ਜਾਂ ਨਹੀਂ ਹੁੰਦਾ ਤਾਂ ਨਹੀਂ ਪਤਾ, ਅਕਾਲੀ ਦਲ ਨਾਲ ਵੀ ਹੋਇਆ ਜਾਂ ਨਹੀਂ ਹੋਇਆ ਇਹ ਨਹੀਂ ਪਤਾ, ਪਰ ਉਹਦੇ 'ਚ ਇਹ ਆ ਕਿ ਅੱਜ ਅਕਾਲੀ ਦਲ ਦਾ ਇੱਕ ਵਫਦ ਉਹ ਚੀਫ ਇਲੈਕਟਰਲ ਆਫੀਸਰ ਜਿਹੜੇ ਪੰਜਾਬ ਦੇ ਨੇ ਉਹਨਾਂ ਨੂੰ ਜਾ ਕੇ ਮਿਲਿਆ ਸੀ। ਉਹਨਾਂ ਨੂੰ ਜਾ ਕੇ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕਾਂ ਦੇ ਉੱਤੇ ਜਿਹੜੇ ਸਰਪੰਚ ਨੇ ਖਾਸ ਕਰਕੇ ਅਕਾਲੀ ਦਲ ਨਾਲ ਸੰਬੰਧਿਤ, ਜਾਂ ਇਹ ਕਹਿ ਲਈਏ ਕਿ ਇਸ ਧੜੇ ਨਾਲ ਆਜ਼ਾਦ ਗਰੁੱਪ ਨਾਲ ਜਿਹੜੇ ਸੰਬੰਧਿਤ ਸਰਪੰਚ ਨੇ, ਉਹਨਾਂ ਦੇ ਉੱਤੇ ਪਰਚੇ ਪਾਏ ਜਾ ਰਹੇ ਆ। ਐਰੇ ਗੈਰੇ ਪਰਚੇ। ਦਾਅਵਾ ਤਾਂ ਉਹਨਾਂ ਨੇ ਇਹ ਕੀਤਾ, ਰੋਮਾਣਾ ਸਾਹਿਬ, ਇਲਜ਼ਾਮਾਤ ਇਹ ਲਾਏ ਨੇ ਕਿ ਕੋਈ ਵੀ ਵਾਰਦਾਤ ਹੁੰਦੀ ਹੈ ਤਾਂ ਖਾਨਾ ਖਾਲੀ ਛੱਡਿਆ ਜਾਂਦਾ ਤੇ ਉਹਦੇ 'ਚ ਅਕਾਲੀ ਦਲ ਨਾਲ ਸੰਬੰਧਿਤ ਵਰਕਰਾਂ ਦੇ, ਲੀਡਰਾਂ ਦੇ ਨਾਮ ਦਾਖਲ ਕਰ ਦਿੱਤੇ ਜਾਂਦੇ ਆ, ਕਿਉਂਕਿ ਹਰਮੀਤ ਸਿੰਘ ਸੰਧੂ ਜਾਣਦੇ ਨੇ ਕਿਹੜੇ ਕਿਹੜੇ ਵਰਕਰ ਆ। ਉਹ ਲਗਾਤਾਰ ਅਕਾਲੀ ਦਲ ਦੇ ਐਮ ਐਲ ਏ ਰਹੇ ਨੇ, ਵੱਡੇ ਆਗੂ ਰਹੇ ਆ, ਇੰਚਾਰਜ ਰਹੇ ਆ, ਤੇ ਉਹਨਾਂ ਦੇ ਨਾਮ ਵਿੱਚ ਜਾਣ ਕੇ ਧੱਕੇ ਨਾਲ ਪਵਾਏ ਜਾ ਰਹੇ ਆ। ਹੁਣ ਉਹ ਕਾਂਗਰਸੀਆਂ ਨਾਲ ਹੋ ਰਿਹਾ ਜਾਂ ਨਹੀਂ ਹੋ ਰਿਹਾ, ਕਾਂਗਰਸ ਨੇ ਹਜੇ ਤੱਕ ਦਾਅਵਾ ਨਹੀਂ ਕੀਤਾ। ਆਉਂਦੇ ਦਿਨਾਂ ਦੇ ਵਿੱਚ ਜੇ ਕਰਦੇ ਆ ਤਾਂ ਫਿਰ ਅਸੀਂ ਉਹਦੇ ਬਾਰੇ ਵੀ ਗੱਲ ਕਰ ਸਕਦੇ ਹਾਂ ਜੀ। ਦੂਸਰੀ ਗੱਲ ਜਿਹੜੀ ਆ, ਉਹ ਠੀਕ ਆ, ਮੁੱਖ ਮੰਤਰੀ ਸਾਹਿਬ ਜਿਹੜੇ ਡਾਕਟਰ ਪਰਮਜੀਤ, ਉਹਨਾਂ ਨੇ ਕਿਹਾ ਕਿ ਉਹ ਦਲ ਬਦਲੂ ਵੀ ਕਹਿ ਰਹੇ ਆ, ਉਹਨਾਂ ਨੂੰ ਵਧੀਆ ਵੀ ਕਹਿ ਰਹੇ ਆ। ਫਿਰ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਰੋਮਾਣਾ ਸਾਹਿਬ ਕਿ ਚਲੋ ਉਹਨਾਂ ਦੇ ਵਿੱਚ ਰਹਿ ਕੇ ਤਜਰਬਾ ਕਰਕੇ ਵੀ ਕੀ ਨਹੀਂ ਕਰਨਾ, ਹੁਣ ਸਾਡੇ ਕੋਲੇ ਆ ਕੇ ਕੰਮ ਕਰਨਗੇ, ਉਹ ਸਾਰੀਆਂ ਚੀਜ਼ਾਂ ਬਿਹਤਰ ਨੇ। ਇਹ ਪੋਲੀਟੀਕਲ ਗੱਲਾਂ ਹੁੰਦੀਆਂ ਨੇ ਡਾਕਟਰ ਸਾਹਿਬ, ਇਹਦੇ ਵਿੱਚ ਸਭ ਨੇ ਉਹੀ ਕਹਿਣਾ। ਆਪਾਂ ਜਾਣਦੇ ਆ ਕਿ ਅੱਜ ਦੋ ਧਿਰਾਂ ਇੱਕ ਦੂਜੇ ਦੇ ਖਿਲਾਫ ਕਿਰਪਾਨਾਂ ਕੱਢ ਰਹੇ ਨੇ, ਵੱਟੇ ਸੁੱਟ ਰਹੇ ਹੁੰਦੇ ਆ, ਤੇ ਸ਼ਾਮ ਨੂੰ ਬੈਠ ਕੇ ਸਮਝੌਤਾ ਹੋ ਜਾਂਦਾ ਤੇ ਇੱਕ ਦੂਜੇ ਨੂੰ ਕਹਿੰਦੇ ਕਿ ਸਾਡੇ ਜਿਹੜੇ ਵਿਚਾਰਕ ਮਤਭੇਦ ਸੀ ਉਹ ਖਤਮ ਹੋ ਚੁੱਕੇ ਆ। ਸੋ ਇਹ ਤਾਂ ਜਿਹੜੇ ਮੌਕੇ ਦੇ ਅਨੁਸਾਰ ਰਾਜਨੀਤੀ ਜਿਹੜੀ ਉਹ ਖੇਡੀ ਜਾਂਦੀ ਆ। ਪਰ ਜਿਹੜੀ ਝੋਨੇ ਦੀ ਤੁਸੀਂ ਗੱਲ ਕੀਤੀ ਨਾ ਬਾਹਰਲੇ ਦੀ, ਇਹ ਸਿਰਫ ਰੋਮਾਣਾ ਸਾਹਿਬ ਇਹ ਐਥਿਕਸ ਦੀ ਗੱਲ ਇਕੱਲੀ ਨਹੀਂ ਗਈ ਹੈ, ਕਹਿ ਲਈਏ ਕਿ ਕਾਨੂੰਨੀ ਮਸਲਾ ਨਹੀਂ ਗਾ ਇੱਕ ਕਿ ਜੀ ਜਿਹੜਾ ਝੋਨਾ ਖਰੀਦਣਾ ਸੀ ਸਰਕਾਰੀ ਏਜੰਸੀਆਂ ਨੇ ਐਮਐਸਪੀ ਦੇ ਉੱਤੇ, ਉਹ ਸਿਰਫ ਪੰਜਾਬ ਦਾ ਖਰੀਦਣਾ ਸੀ ਤੇ ਜੇ ਬਾਹਰੋਂ ਆ ਗਿਆ ਤਾਂ ਨਹੀਂ ਖਰੀਦਿਆ ਜਾਣਾ।
ਹੂੰ
ਇਹਦੇ ਪਿੱਛੇ ਵੱਡੀ ਇਕਨੋਮਿਕਸ ਵੀ ਕੰਮ ਕਰਦੀ ਹੈ, ਜਿਹੜੀ ਦੋ ਨੰਬਰ ਦੀ ਇਕਨੋਮਿਕਸ ਆ, ਯਾਨੀ ਵੱਡੇ ਵਪਾਰੀ, ਵੱਡੇ ਟ੍ਰੇਡਰ ਜਿਹੜੇ ਆ, ਉਹ ਪੰਜਾਬ ਤੋਂ ਬਾਹਰੋਂ ਜਾਂ ਉਸ ਥਾਂ ਤੋਂ ਉੱਤੋਂ ਜਿੱਥੇ ਸਰਕਾਰੀ ਖਰੀਦ ਨਹੀਂ ਕੀਤੀ, ਚਾਹੇ ਉਹ ਯੂਪੀ ਦੇ ਇਲਾਕੇ ਹੋਣ, ਬਿਹਾਰ ਹੋਵੇ, ਕਿਤੇ ਵੀ ਹੋਵੇ, ਮੱਧ ਪ੍ਰਦੇਸ਼ ਹੋਵੇ, ਉੱਥੋਂ ਸਸਤੇ ਭਾਅ ਦਾ ਝੋਨਾ ਲਿਆ ਕੇ ਪੰਜਾਬ ਦੇ ਵਿੱਚੋਂ ਐਮਐਸਪੀ ਦੇ ਉੱਤੇ ਸਰਕਾਰੀ ਏਜੰਸੀਆਂ ਨੂੰ ਦਿੰਦੇ ਨੇ। ਇਹ ਵਿੱਚ ਵੱਡੀ ਹੇਰਫੇਰ ਹੁੰਦੀ ਆ। ਇਹ ਚੀਜ਼ ਨੂੰ ਰੋਕਣਾ, ਜਿਹੜਾ ਚੈੱਕ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ 'ਚ ਕਈ ਚੀਜ਼ਾਂ ਦੀ ਚੋਰੀ ਜਿਹੜੀ ਹੈ ਅੱਗੇ ਦੀ ਅੱਗੇ ਵੱਧਦੀ ਤੁਰੀ ਜਾਂਦੀ ਹੈ ਜੀ। ਤੇ ਬਰਾੜ ਸਾਹਿਬ ਨੇ ਗੱਲ ਜਿਹੜੀ ਹੜਾ ਵੀ ਕੀਤੀ ਸੀ ਰੋਮਾਣਾ ਸਾਹਿਬ, ਡਰੇਨੇਜ ਦੇ ਉੱਤੇ ਦੇਖੋ, ਜਿਹੜੇ ਸੇਮ ਵਾਲੇ ਜਾਂ ਡਰੇਨੇਜ ਵਾਲੇ ਸੀਗੇ ਨਾਲੇ, ਇਹਨਾਂ ਦੇ ਉੱਤੇ ਕਬਜ਼ੇ ਤਾਂ ਅਲੱਗ ਚੀਜ਼ ਆ, ਖਾਲਾਂ ਦੇ ਉੱਤੇ ਕਬਜ਼ੇ ਹੈਗੇ ਆ ਜੀ, ਜਿਹੜੇ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀ ਗੱਲ ਵੀ ਕੀਤੀ ਸੀ, ਪਿਛਲੇ ਦੋ ਸਾਲ ਤੋਂ ਲੱਗੇ ਹੋਏ ਨੇ ਕਿ ਅਸੀਂ ਉਹ ਕਬਜ਼ੇ ਛੁਡਾ ਕੇ ਖਾਲਾਂ ਦੇ ਵਿੱਚ ਪਾਣੀ ਛੱਡਿਆ, ਕੁਝ ਜਗ੍ਹਾ ਤੇ ਛੱਡਿਆ ਵੀ ਆ। ਪਰ ਜਿਹੜੇ ਵੱਡੀ ਸਮੱਸਿਆ ਇਹ ਰੋਮਾਣਾ ਸਾਹਿਬ ਕਿ ਚਾਹੇ ਇਹ ਸਰਕਾਰ ਆ ਚਾਹੇ ਪਿਛਲੀਆਂ ਸਰਕਾਰਾਂ ਨੇ, ਇਹ ਡਰੇਨੇਜ ਵਾਲੇ ਨਾਲਿਆਂ ਦੀ, ਸੇਮ ਨਾਲਿਆਂ ਦੀ ਸਫਾਈ ਕਦੇ ਵੀ ਨਹੀਂ ਕਰਦੇ। ਉਹ ਸਫਾਈ ਨਾ ਹੋਣ ਕਰਕੇ ਉਹ ਕਦੇ ਉਹਨਾਂ 'ਚ ਪਾਣੀ ਜਾਂਦਾ ਨਹੀਂ, ਜਦੋਂ ਪਾਣੀ ਜਾਂਦਾ ਤਾਂ ਫਿਰ ਉਹ ਟੁੱਟਦੇ ਆ, ਟੁੱਟਦੇ ਆ ਤੇ ਤਬਾਹੀ ਜਿਹੜੀ ਆ ਫਿਰ ਉਹ ਹੋਰ ਜ਼ਿਆਦਾ ਵੱਡੇ ਪੱਧਰ ਤੇ ਹੁੰਦੀ ਆ, ਕਿਉਂਕਿ ਪਾਣੀ ਇਕੱਠਾ ਹੋ ਚੁੱਕਿਆ ਹੁੰਦਾ ਜਦੋਂ ਉਹ ਮਾਰ ਕਰਦਾ।
ਜੀ
ਇਸ ਕਰਕੇ ਇਹ ਦੋ ਧਾਰੀ ਜਿਹੜੀਆਂ ਗੱਲਾਂ ਨੇ ਇੱਥੇ ਸਾਹਮਣੇ ਆ ਜਾਂਦੀਆਂ ਨੇ। ਸੁਖਜੀਤ ਸਿੰਘ ਜੀ ਨੇ ਝਾੜ ਦੀ ਗੱਲ ਕੀਤੀ, ਬਿਲਕੁਲ ਸੁਖਜੀਤ ਸਿੰਘ ਜੀ, ਮੈਂ ਕਿਹਾ ਜੀ ਦੋ ਤਿੰਨ ਕੁਇੰਟਲ ਤੋਂ ਲੈ ਕੇ ਪੰਜ ਸੱਤ ਅੱਠ ਕੁਇੰਟਲ ਤੱਕ ਨੁਕਸਾਨ ਹੈ, ਕਿਤੇ ਦਸ ਵੀ ਹੋਣਾ, ਕਿਸੇ ਦਾ ਇਸ ਤੋਂ ਵੀ ਵੱਧ ਹੈਗਾ। ਪਰ ਇਹ ਇੱਕ ਫਿਨੋਮੀਨਨ ਆ ਪੰਜਾਬ ਦੇ ਵਿੱਚ ਇਸ ਸਮੇਂ ਕਿ ਝਾੜ ਪੂਰਾ ਨਹੀਂ ਨਿਕਲਿਆ ਸੀ।
ਗਰੇਵਾਲ ਸਾਹਿਬ, ਗੁਰਦੀਪ ਦੀ ਗੱਲ ਦਾ ਜਵਾਬ ਲੰਬਾ ਹੋ ਜੂ, ਪਰ ਦੇਖਦੇ ਭਲਾ ਤੁਸੀਂ ਛੋਟੇ ਤੋਂ ਛੋਟਾ ਜਵਾਬ ਕਿਵੇਂ ਦਿਓਗੇ, ਤੇ ਨਾਲ ਐਚ ਐਸ ਭੁੱਲਰ ਦੇ ਫਾਰਮ ਤੇ ਰੇਡ।
ਔਰ ਰੋਮਾਣਾ ਸਾਹਿਬ, ਮੈਨੂੰ ਥੋੜ੍ਹੀ ਜਿਹੀ ਗੱਲ ਸਮਝ ਆਈ ਸੀ ਇਸ ਵਾਰ ਗੁਰਦੀਪ ਸਿੰਘ ਉਹਨਾਂ ਦੀ, ਉਹ ਐਮਐਸਪੀ ਤੇ ਦੇਖਦੇ ਹੋਏ ਕਣਕ ਝੋਨੇ ਦਾ ਜ਼ਿਕਰ ਕਰ ਰਹੇ ਸੀ।
ਬਾਹਰਲੇ ਸੂਬਿਆਂ 'ਚ ਲੋਕ ਆ ਕੇ ਕੈਨੇਡਾ 'ਚ ਵੇਚ ਰਹੇ ਨੇ, ਜੇ ਜੇਕਰ ਪੰਜਾਬ 'ਚ ਵੇਚ ਰਹੇ ਨੇ ਤਾਂ ਮਤਲਬ ਹੈ ਕਿ ਪੰਜਾਬ 'ਚ ਹਾਲਾਤ ਬਿਹਤਰ ਨੇ।
ਗੁਰਦੀਪ ਸਿੰਘ ਜੀ ਦੇਖੋ ਜੀ, ਜੀ ਜੀ ਬਿਲਕੁਲ ਬਿਲਕੁਲ ਰੋਮਾਣਾ ਸਾਹਿਬ, ਗੱਲ ਇਹ ਆ ਗੁਰਦੀਪ ਜੀ ਕਿ ਆਪਾਂ ਕਦੇ ਵੀ ਨਹੀਂ ਕਿਹਾ ਕਿ ਕਣਕ ਤੇ ਝੋਨਾ ਜਿਹੜਾ ਉਹ ਪੰਜਾਬ ਦੇ ਵਿੱਚ ਮੰਡੀ 'ਚ ਵਿਕਦਾ, ਐਮਐਸਪੀ ਤੇ ਵਿਕ ਰਿਹਾ। ਔਰ ਜੇ ਇੱਥੇ ਸਰਕਾਰੀ ਖਰੀਦ ਹੈ, ਦੂਜੇ ਸੂਬਿਆਂ 'ਚ ਸਰਕਾਰੀ ਖਰੀਦ ਨਹੀਂ ਗੀ, ਪੰਜਾਬ, ਹਰਿਆਣਾ ਤੇ ਉੱਤਰ ਪ੍ਰਦੇਸ਼ ਦੇ ਕੁਝ ਜ਼ਿਲ੍ਹਿਆਂ ਨੂੰ ਛੱਡ ਕੇ। ਪਰ ਮੁੱਦਾ ਇਹ ਆ ਕਿ ਸਰਕਾਰੀ ਖਰੀਦ ਤੋਂ ਬਾਅਦ ਜਿਹੜੀ ਬਾਕੀ ਦੀ ਚੀਜ਼ਾਂ ਨੇ ਉਹਨਾਂ ਦੇ ਉੱਤੇ ਭਾਅ ਨਹੀਂ ਮਿਲਦਾ, ਜਿਹਦੇ ਕਰਕੇ ਡਾਇਵਰਸੀਫਿਕੇਸ਼ਨ ਨਹੀਂ ਹੁੰਦੀ ਤੇ ਅਸੀਂ ਕਣਕ ਝੋਨੇ ਦਾ ਚੱਕਰ ਨਹੀਂ ਛੱਡਦੇ। ਰੌਲਾ ਤਾਂ ਇਹ ਕਈ ਇਹ ਕਈ ਪਾਸੇ ਦਾ ਖਿਲਾਰਾ ਇਹ ਜਿਸ ਨੂੰ ਕਿ ਠੀਕ ਕਰਨ ਦੀ ਜ਼ਰੂਰਤ ਆ। ਜੇ ਐਮਐਸਪੀ ਤੋਂ ਲਾਗੂ ਕਿਉਂ ਨਹੀਂ ਹੁੰਦੀ ਜੀ? ਸਵਾਲ ਸਿਰਫ ਇੰਨਾ ਕੁ, ਜੇ ਫਸਲਾਂ ਦੇ ਉੱਤੇ ਐਮਐਸਪੀ ਪ੍ਰੋਪਰ ਮਿਲੇ, ਸਾਰਿਆਂ ਨੂੰ ਮਿਲੇ, ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦੇ, ਤਾਂ ਕਿਸਾਨੀ ਦਾ ਸੁਧਾਰ ਹੋ ਸਕਦਾ ਜਾਂ ਐਮਐਸਪੀ ਜਿਹੜੀ ਹੈ ਨਾ ਐਲਾਨੀ ਜਾਵੇ।
ਹੂੰ ਜੀ ਮੈਂ ਆਪਾਂ ਇਹ ਕਰਦੇ ਜੀ, ਭੁੱਲਰ ਸਾਹਿਬ ਦੀ ਵਿੱਥਿਆ ਫਿਰ ਹੁਣ ਸੋਮਵਾਰ ਤੱਕ ਇਕੱਠਾ ਹੀ ਸੁਣਾਇਓ ਸਾਰਾ ਕੁਝ ਕੀ ਬਣਿਆ, ਨਾਲੇ ਉਹਨਾਂ ਦੇ ਵਕੀਲ ਸਾਹਿਬ ਨਾਲ ਗੱਲਬਾਤ ਕਰ ਲਾਂਗੇ।
ਭੁੱਲਰ ਸਾਹਿਬ ਦੀ ਗੱਲ ਜਿਹੜੀ ਰੋਮਾਣਾ ਜੀ,
ਅੱਜ ਲਈ ਇੰਨਾ ਹੀ ਕਾਫੀ, ਤੇ have a nice weekend Grewal Sahib.
ਧੰਨਵਾਦ ਰੋਮਾਣਾ ਸਾਹਿਬ ਜੀ।